ਗਿਆ ਬਈ, ਓਏ ਵੀ ਆ ਗਿਆ, ਉਹ ਵੀ ਆ ਗਿਆ। ਪਾਣੀ
ਭਾਈ ਪੂਰੀ ਤੇਰੇ ਪਾਸ ਹੀ ਤਾਂ ਆਏ ਐ, ਸਾਨੂੰ ਲਿਖਤੀ ਰੂਪ ਮਾਦੇ ਵੀ ਮੀਂਹ ਹੈਗਾ।
ਆਇਆ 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 ਮੀ ਲੈ ਉਹ ਤਾਂ ਕੱਦੇ ਆਲੇ ਧਰਮਰਾਜ ਦੇ ਦੋ ਚਿੱਤਰਗੁਪਤ ਨਹੀਂ ਕਹਿੰਦੇ ਸੌ ਪਰਸੈਂਟ ਮਾਲਾਂ ਚ ਮੁੜ ਗਏ।
ਕਿਆ ਕਹਿੰਦੇ? ਹਾਂਜੀ ਬਾਈ, ਕਿਆ ਵੇਚਣਾ ਬੰਟੀ ਬਾਈ?
ਦੋ ਹੀ ਕੱਟੀਆਂ ਵੇਚਣੀਆਂ।
ਦੋਹੇ ਕੱਟੀਆਂ ਬਾਈ, ਬੰਟੀ ਕਹਿੰਦਾ ਬਕਾਊ ਆ।
ਇੱਕ ਲੱਖ ਪਚਾਸੀ ਹਜ਼ਾਰ ਮੁੱਲ ਹੈ ਇਹਨਾਂ ਦਾ, ਇੱਕ ਲੱਖ ਪਚਾਸੀ ਹਜ਼ਾਰ ਮੁੱਲ।
ਹੈ ਜੀ, ਆਏ ਨਾ ਨਾ ਕਰ ਯਾਰ, ਧੱਕਾ ਨਾ ਨਾ ਕਰੋ।
ਇਹਨਾਂ ਨੂੰ ਕੀ ਪਤਾ।
ਇਹ ਬਾਈ ਜੋ ਵੀ ਹੈ ਬੰਟੀ ਕਰੂਗਾ ਮੁੱਲ ਵਾਲਾ ਸਿਸਟਮ।
ਉਹ ਪੂਰਾ ਆ ਗਿਆ, ਹੁਣ ਆਇਆ।
ਆ ਗਿਆ ਆ ਗਿਆ
ਜੇ ਆਪਾਂ ਬਾਹਰ ਨਿਕਲੇ ਤਾਂ ਆਇਆ, ਨਹੀਂ ਕਿੱਥੇ ਆਉਣਾ।
ਤਾਂ ਆਇਆ, ਲੈ ਮਨਾਇਆ ਰੱਬ। ਮੈਂ ਕਿਹੜਾ ਪਿੰਡ ਤੱਕ ਦਰੂਕਾ ਡਾਲ ਦੇਣਾ।
ਆਹਾ
ਉਹ ਗੱਡੀ ਹੋਰ ਆ ਗਈ।
ਚੱਲੂ ਕੰਮ ਚੱਲੂ। ਆਹ ਜੀਰੀ ਦੇ ਕਹਿੰਦੇ ਆਹ ਵੀ ਆ ਗਿਆ, ਉਹ ਵੀ ਆ ਗਿਆ ਓਏ।
ਓ ਬਾਈ ਓ ਹੌਲੀ। ਲੋ ਜੀ ਬਾਈ,
ਆ ਕਿਹੜਾ ਅੰਦਰ ਕਰ ਬੜਾ ਫੋਰਮੈਨ ਕੱਢ ਕੇ ਛੱਡ ਜਾਂਦਾ।
ਕੀ ਹੈਗਾ ਇਹ?
ਕਿੱਥੇ ਆ? ਜਮਾ ਵੀ ਨਹੀਂ ਹੈਗਾ, ਇੱਥੇ ਲੈ ਕੇ ਚੱਲਣਾ ਜਮਾ ਵੀ ਨਹੀਂ ਹੈਗਾ। ਸਾਲਾ ਨਾਰਮਲ ਖੜਾ। ਆ ਜਾ ਜਮਾ ਹੀ ਨਾਰਮਲ ਆ।
ਅੱਛਾ।
ਲੈ ਆ ਆਈ ਨਾਰਮਲ, ਆ ਜਮਾ ਵੀ ਨਹੀਂ ਹੈਗਾ।
ਲੋ ਜੀ ਬਾਈ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮਾਰਨਿੰਗ ਟਾਈਮ ਬਾਈ ਚੱਲ ਪਿਆ ਮੀਂਹ। ਬਹੁਤ ਜਾਣੇ ਕਹਿੰਦੇ ਸੀ ਵੀ ਬਾਈ ਮੀਂਹ ਦੀ ਲੋੜ ਹੈ, ਬਹੁਤ ਸਾਰੇ ਬਿਮਾਰੀਆਂ ਪੈਂਦੀਆਂ ਤੇ ਧਾਨਾਂ ਨੂੰ ਬਾਈ, ਉੱਦਾਂ ਵੀ ਗਰਮੀ ਬਹੁਤ ਸੀ, ਤਾਂ ਰੱਬ ਨੇ ਸੁਣ ਲਈ ਬਾਈ। ਮਾਰਨਿੰਗ ਟਾਈਮ ਇਹ ਕੰਮ ਚੱਲ ਪਿਆ। ਦੇਖੋ ਬੱਦਲ ਬਾਈ ਕਾਫੀ ਹੈ ਬਾਈ, ਅੱਜ ਦੱਸਿਆ ਪਿਆ ਵੀ ਪਚਾਨਵੇਂ ਪਰਸੈਂਟ ਹੈ, ਤੇ ਦੇਖਦੇ ਫਿਰ ਕਿੰਨਾ ਕੁ ਪੈਂਦਾ। ਵੈਸੇ ਵੀਹ ਕੁ ਮਿੰਟ ਪੈ ਵੀ ਲਿਆ ਬਾਈ ਮੀਂਹ, ਦੇਖੋ ਗਿੱਲਾ ਜਿਹਾ ਕਰ ਗਿਆ ਸੋਹਣਾ। ਬਾਕੀ ਖੜਾ ਬਹੁਤ ਆ ਉੱਪਰ ਬੱਦਲ, ਜੇ ਪੈ ਜਾਵੇ ਤਾਂ ਬਾਈ ਸਭ ਦੇ ਮਨ ਦੀ ਤਮੰਨਾ ਪੂਰੀ ਹੋ ਜਾਊਗੀ। ਲਓ ਜੀ ਬਾਈ, ਡੈਰੀ ਪਿੱਛੇ ਖੇਤਾਂ 'ਚ ਪਹੁੰਚ ਗਏ ਬਾਈ। ਤੁਹਾਨੂੰ ਕੋਈ ਚੀਜ਼ ਦਿਖਾਉਂਦੇ ਆ ਵੀ ਆਪਾਂ ਨੇ ਸਪਰੇਅ ਕਰੀ ਤੀ, ਦੇਖੋ ਧਾਨਾਂ ਪਰ ਫਰਕ ਲੱਗ ਤੀ। ਕੱਲ ਬਾਈ ਇਹਦੇ ਮਾ ਫਟਕੜੀ ਤੇ ਕਲੋਰੋ ਲਾਤੀ, ਡ੍ਰਿਪ ਸਿਸਟਮ ਤੋਕਾ। ਧਾਨਾਂ ਦਾ ਰੰਗ ਦੇਖ ਲਓ, ਪੀ ਆਰ ਇੱਕ ਸੌ ਛੱਬੀ ਆ ਬਾਈ। ਉੱਪਰ ਤੇ ਹੇਠਾਂ ਨੂੰ ਝੁਕ ਗਈ ਸਾਰੀ, ਦੇਖੋ ਜਿੱਕਣਾ ਮੁੜੇ ਕਰਦੀ ਨਾ ਉੱਪਰ ਤੇ ਉਹ ਚੀਜ਼ ਹੋਈ ਵੀ ਆ। ਆਪਾਂ ਕਹਿੰਦੇ ਵੀ ਛੱਬੀ ਆਏ ਆ, ਛੱਬੀ ਵੀ ਬਾਈ ਵਧੀਆ ਬੀਜ ਆ, ਦੇਖੋ ਮਾੜਾ ਨਹੀਂ ਹੈਗਾ। ਬਾਕੀ ਬਾਈ ਬੰਦੇ ਦੀ ਸੇਵਾ ਨਾਲ ਹੈ, ਜਿਹੋ ਜਿਹੀ ਚੀਜ਼ ਵਿੱਚ ਪਾਉਣੀ ਪ੍ਰੋਡਕਟ ਫੇਰ ਉਹੋ ਜਿਹੀ ਹੋਣੀ ਹੈ। ਜੇ ਬੇ ਬੇਗੌਰੀ 'ਚ ਕੰਮ ਰੱਖਣਾ ਹੈ ਫੇਰ ਗੱਲ ਜੀ ਨਹੀਂ ਬਣਦੀ ਹੈਗੀ ਬਾਈ, ਸੇਵਾ ਨਾਲ ਹੀ ਸਾਰਾ ਕੁਛ। ਦੇਖੋ ਬਾਈ ਕਿਆ ਵਧੀਆ ਲੱਗਦੀ, ਰੂਹ ਲੱਗਦੀ ਐਨ ਖੇਤ ਮਾ ਕੇ। ਜੇ ਫਸਲਵਾੜੀ ਵਧੀਆ ਹੋਵੇ ਨਾ, ਖੇਤ ਮਾ ਆਉਣ ਨੂੰ ਫੇਰ ਜੀ ਵੀ ਕਰਦਾ।
ਨਹੀਂ ਪੱਬਾ ਜਾਂਦਾ।
जब तो बाल मरी जी गर्मी दूर होवे।
ਅੱਜ ਰੱਬ ਅੱਜ ਰੱਬ ਪਤਾ ਕਿਆ ਕਹਿੰਦਾ?
हाँ हाँ हाँ, गर्मी दूर हो जावे बाबा जहर महाराजा।
ਅੱਜ ਕਹਿੰਦਾ ਸਾਰੇ ਖੁਸ਼ ਕਰ ਦੇਣੇ, ਗਰਮੀ ਦੂਰ ਹੋ ਜਾਏ। ਮੈਂ ਤਾਂ ਉਹ ਦੇਖਿਆ, ਮੈਂ ਕਿਹਾ ਸਪਰੇਅ ਕਰੀ ਦੀ ਵੀ ਹੈ ਫਰਕ ਦੇਖਦਾ ਤਾਂ ਉਹਨਾਂ ਨੂੰ ਦਿਖਦਾ ਰੰਗ ਰੂਪ ਕਾਲਾ ਦੇਖ ਲੈ।
हाँ हाँ ठीक है।
ਭਾਈ ਇੱਧਰ ਦੇ ਜੱਗੇ ਨੇ ਆਉਣਾ ਏ, ਜੱਗੇ ਨਾਲ ਹੀ ਸਾਈਡ ਵੀ ਲੁੱਕ ਪੈ ਗਈ, ਤੜਕੇ ਤੜਕੇ ਮਸ਼ੀਨ ਚੱਲ ਗਈ ਇੱਧਰ ਨੂੰ। ਆਹ ਦੇਖੋ ਜੀ ਇੱਧਰ ਨੂੰ ਬਾਈ ਚਾਰ ਇੱਕ ਦਾ ਘਾਣਾ ਰਲਾ ਕੇ ਲੁੱਕ ਪਾਈ ਐ, ਬੌਰੇ ਤੱਕ ਬਾਈ ਸਮਝ ਲਓ ਇੱਟਾਂ ਲੱਗੀਆਂ ਪਈਆਂ। ਆਪਣੇ ਖੇਤ ਤੇ ਥੋੜੀ ਜਿਹੀ ਗਾਹਾਂ ਰਾਜੂ ਬਾਈ ਵਾਲੇ ਬਥਵਾੜੇ ਤੱਕ, ਇਹ ਤੇ ਗਾਹਾਂ ਫਿਰ ਦੂਆ ਪ੍ਰੋਜੈਕਟ ਸ਼ੁਰੂ ਹੋ ਜਾਂਦਾ। ਆ ਦੇਖੋ ਸਿਰੇ ਤੱਕ ਇਹ ਬਾਈ ਮੰਡ ਨੂੰ ਲੱਗਦਾ ਜਾ ਕੇ ਸੁਰਤਾ ਬੰਦਾ ਤਾਂ ਉੱਥੇ ਤੱਕ ਇਹੀ ਹੈ। ਉੱਥੇ ਤੱਕ ਜਿਹੜਾ ਬੰਦਾ ਵੀ ਬਾਈ ਫਿਰ ਤੁਹਾਨੂੰ ਪਤਾ ਇਹ ਇਹਦੇ 'ਚ ਹੀ ਜਾਂਦਾ ਚਿਕੜੇ ਜਿਹੇ 'ਚ, ਸਾਈਕਲ ਵੀ ਇਹੋ ਜਿਹੇ 'ਚ ਘੁੰਮੀ ਜਾਂਦਾ, ਮੋਟਰਸਾਈਕਲ ਵੀ ਬਾਈ ਆਉਣਾ ਜਾਣਾ ਬਹੁਤ ਔਖਾ ਹੋ ਜਾਂਦਾ। ਇਹ ਵੀ ਜੇ ਪੱਕਾ ਹੋ ਜਵੇ ਤਾਂ ਮੌਜ ਹੋ ਜੂਗੀ ਬਾਈ, ਕਿਉਂਕਿ ਆ ਦੇਖੋ ਜਿਹੜੀ ਚੀਜ਼ ਪੱਕੀ ਹੈ ਪੱਕੇ 'ਤੇ ਜਿੱਕਣਾ ਮਰਜ਼ੀ ਤੁਰੀ ਜਾਓ, ਗਿੱਲੇ 'ਚ ਥੋੜ੍ਹਾ ਜਿਹਾ ਔਖਾ ਹੋ ਜਾਂਦਾ। ਬਾਈ ਮਾਲਾ ਡੈਰੀ 'ਚ ਵੀ ਸਰਕਾਰੀ ਡਿਊਟੀ ਵਾਲੀ ਕੰਮ ਆ, ਉਰੇ ਹਾਜ਼ਰੀ ਲਵਾਉਣੀ ਪੈਂਦੀ ਹੈਗੇ।
ਟਾਈਮ ਲੱਗਦਾ, ਟਾਈਮ ਲੱਗਦਾ।
ਹੈਂ ਟਾਈਮ ਲੱਗਦਾ। ਸਿੰਧੂ ਨੂੰ ਅੱਧਾ ਘੰਟਾ ਹੋ ਗਿਆ ਖੜੇ ਨੂੰ ਬਾਈ।
ਦੁੱਧ ਵਾਲੇ ਭਾਈ ਦੀ ਬਣਾ।
ਹੂੰ ਉਹਦਾ ਮੰਗੂ ਭਾਈ
ਸਿੱਧੂ ਬਾਈ ਕਿਣੀ ਨਹੀਂ ਕਰਨਾ, ਵੱਡੀ ਛਤਰੀ ਲੈ ਕੇ ਆਇਆ ਮੈਂ।
ਮਿਲਦਾ ਇਹਨੂੰ ਮੈਂ ਡੈਰੀ ਪਿੱਛੇ।
ਇਹਦੀ ਛਤਰੀ ਖੋਏ ਦੀ ਤਾਂ ਕਿਣੀ ਗਿਰਨੀ ਕੋਈ।
ਤੁਸੀਂ ਨਾ ਸੁਧਰੇ ਹੋ, ਦੋ ਡੰਗਰ ਰੱਖ ਲਓ,
ਕਿਆ ਹੋ ਗਿਆ? ਡੰਗਰ ਰੱਖੇ ਮੈਂ ਦੁੱਧ ਨੀ ਦਿੰਦੇ।
ਬਾ ਹੌਲੀ ਹੌਲੀ ਸਾਡੇ ਵਾਲਾ ਕੰਮ ਹੋਣਾ, ਵੇਚਣੇ ਹੀ ਪੈਣੇ ਆ।
ਵੇਚਣਾ ਹੀ ਪੈਣਾ ਯਾਰ।
ਹਾਂ ਸ਼ੁਰੂ ਮੇਰਾ ਕੰਮ ਪਤਾ ਕਿਆ ਤਾ, ਡੈਰੀ ਤੇ ਦੁੱਧ ਲੈਣ ਵਾਲਾ ਟੋਕਰਾ ਗੋਹੇ ਦਾ ਨਾਲ
ਹੋਰ ਹਾਂ, ਤੇਰਾ ਇਹ ਤੂੰ ਇੱਕ ਕਾ ਉੱਤੇ ਦੋ ਕੰਮ ਨਿਬੇੜ ਜਾਂਦਾ ਤੂੰ।
ਨਵੇੜਦਾ ਤਾਂ ਹੈਗਾ ਤਾਂ ਡੈਰੀ ਵਾਲੇ ਰੋਜ਼ ਮਖੌਲ ਕਹਿੰਦੇ ਦੁੱਧ ਤਾਂ ਸਾਤੇ ਲੈ ਕੇ ਜਾਂਦਾ, ਤੇਰਾ ਫਾਇਦਾ ਕੀ ਹੈ?
ਮੈਂ ਕਿਹਾ ਗੋਹਾ ਕਰਨ ਨੂੰ ਰੱਖੀਆਂ ਮੈਂ।
ਗੋਹਾ ਮੈਂ ਗੋਹਾ ਹੀ ਪੱਲੇ ਪੈਂਦਾ ਤਾ, ਇਹੋ ਜਿਹਾ ਵੇਚੀਆਂ ਮੁੜ ਕੇ ਬਾਅਦ ਦੇਖ ਲੈ।
ਆਹੋ ਤੇ ਮੁੜ ਕੇ ਨਹੀਂ ਬੰਨ ਹੁੰਦਾ ਡੰਗਰ।
ਇਹਨੂੰ ਐ ਮੀਂਹ ਦੀ ਕਾਂਤ ਜੀ ਆਉਂਦੀ ਨਾ ਜਿੱਕਣ ਤਾਂ ਲੈ ਲੈਂਦੇ।
ਜਾਂ ਤਾਂ ਪੈ ਲਵੇ ਆ ਜਿਹੜਾ ਪਈ ਜਾਂਦਾ ਰਿਸਮਾ ਜਿਹਾ, ਨਾ ਕੋਈ ਕੰਮ ਕਰਨ ਦੇਣਾ ਇਹਨੇ।
ਹੂੰ ਹੂੰ ਕੱਪੜੇ ਜੇ ਗਿੱਲੇ ਹੋ ਜਾਂਦੇ ਕਿਉਂ ਫਿਰ ਤਾਂ ਕਰਕੇ ਬਾਈ ਛਤਰੀਆਂ ਚੱਕਣੀਆਂ ਪੈ ਜਾਂਦੀਆਂ।
ਇਹ ਤਾਂ ਹੈ।
ਇਹਨੂੰ ਪੱਕੀ ਡਿਊਟੀ ਹੈ ਡੈਰੀ 'ਚ ਰੋਜ਼?
ਹੋਰ ਹੁਣ ਲਿਜਾਣਾ ਪੈਂਦਾ।
ਹਾਂ। ਕਿਆ ਰੇਟ ਮਿਲ ਜਾਂਦਾ?
ਸੱਤਰ।
ਸੱਤਰ ਰੁਪਏ ਕਿਲੋ ਹੈ।
ਹਾਂ,
ਅੱਛਾ ਜੇ ਆਪਣਾ ਫੈਂਟ ਪਾਉਣੀ ਹੈ ਤਾਂ ਫੈਂਟ ਲੱਗਣੀ, ਜੇ ਮੁੱਲ ਲੈਣਾ ਤਾਂ ਫਿਰ ਸੱਤਰ ਰੁਪਏ ਪੱਕਾ ਹੈ।
ਉਹ ਤਾਂ ਫਿਰ ਜਿਹੜੀ ਫੈਂਟ ਆਉਣੀ ਹੈ, ਪੰਜਾਹ ਲੱਗ ਗਿਆ, ਸੱਠ ਲੱਗ ਗਿਆ, ਸੱਤਰ ਲੱਗ ਗਿਆ, ਵੱਧ ਵੀ ਲੱਗ ਜਾਂਦਾ ਕਿ।
ਹੂੰ ਕੰਮ ਚੱਲੀ ਜਾਂਦਾ ਇਹ ਜ਼ਮੀਨ 'ਚ
ਹਾਂ, ਕੰਮ ਚੱਲੀ ਜਾਂਦਾ।
ਮਸ਼ੀਨ ਦਾ ਇਹਦੀ ਕਿ ਤੂੰ?
ਮਸ਼ੀਨ ਦਾ ਨਹੀਂ ਹੈ ਯਾਰ, ਆਹ ਪੱਥਰ ਲਾਉਂਦੇ ਆ ਬਰਸਾਤ ਕਰਕੇ ਮਸ਼ੀਨਾਂ ਮਸ਼ੀਨਾਂ ਘੱਟ ਗਿਆ।
ਹਾਂ ਟੋਬੇ ਆ ਚ ਕਿ ਨਹਿਰ 'ਚ?
ਦਰਿਆ ਨੂੰ, ਦਰਿਆ ਨੂੰ,
ਅੱਛਾ ਬੜਾ ਹੀ ਪ੍ਰੋਜੈਕਟ ਛੇੜਿਆ ਪਿਆ ਇਹ।
ਹਾਂ, ਦਰਿਆ ਨੂੰ ਪੱਥਰ ਲੱਗਦਾ।
ਮੈਂ ਕਹਿੰਦਾ ਤੁਸੀਂ ਉਮੀ ਰੋਕੇ ਵੇ ਆ।
ਉਹ ਨਾ ਪਵੇ, ਸਾਡਾ ਕੰਮ ਰੁਕ ਜੂ।
ਹਾਂ ਕਿਆ ਕਹਿੰਦਾ ਸਿੰਧੂ ਦੇਖਤਾ ਮੌਸਮ?
ਮੌਸਮ ਤਾਂ ਪੈਂਦਾ ਹੁਣ ਸਾਰੇ ਕਿਤੇ ਪੈਂਦਾ ਮੀਂਹ।
ਸਾਰੇ ਪਾਸੇ ਹੀ ਹੈ ਵੀ ਘੁਲ ਗਿਆ।
ਹਾਂ, ਅੱਜ ਸਾਰੇ ਕਿਤੇ ਸਵੇਰ ਦਾ ਪੈਣ ਲੱਗਿਆ ਵਾ,
ਹੂੰ, ਘੁਲ ਗਿਆ ਸਿਸਟਮ, ਘੁਲਿਆ ਪਿਆ ਫਿਰ ਸਾਰੀ ਦਿਹਾੜੀ ਪਈ ਜਾਏ ਕਰਦਾ ਨਾ।
ਸਾਰੀ ਦਿਹਾੜੀ ਪੈਣੀ ਹੈ।
ਹੂੰ, ਬਾਕੀ ਭਾਈ ਜੱਗਾ ਡੈਰੀ ਚ ਗਿਆ ਪਿਆ, ਉਹਨੂੰ ਵੀ ਮਿਲ ਲੈਂਦੇ ਆ। ਹਾਂ, ਪੱਕ ਗਿਆ ਤਾਂ।
ਉਹਨੇ ਕਿੱਥੇ ਆਉਣਾ ਹੈ, ਉਹ ਗੱਲਾਂ ਗੁੱਲਾਂ ਮਾਰ ਕੇ ਆਉਂਦਾ ਹਨਾ।
ਹਾਂ, ਜਿਹਨੂੰ ਕਿੰਨਾ ਟਾਈਮ ਲੱਗ ਜਾਂਦਾ?
ਕਈ ਵਾਰ ਤਾਂ ਦਸ ਪੰਦਰਾਂ ਮਿੰਟ ਤਾਂ ਲੱਗ ਜਾਂਦੇ ਆ, ਵੱਧ ਵੀ ਲੱਗ ਜਾਂਦੇ ਆ।
ਵੱਧ ਵੀ ਲੱਗ ਜਾਂਦਾ ਜੇ ਭੀੜ ਪਰ ਡਿਪੈਂਡ ਹੈ।
ਉਹ ਮੀਂਹ ਕਰਕੇ ਆ ਨਾ।
ਅੱਛਾ, ਨਹੀਂ ਭੀੜ ਘੱਟ ਹੁੰਦੀ ਹੈ।
ਹਾਂ, ਨਹੀਂ ਘੱਟ ਹੁੰਦੀ।
ਹੂੰ ਹੂੰ
ਡਰ ਲੱਗਦਾ ਕਿ ਨਹੀਂ ਕੋਈ?
ਜਗੇ ਤੂੰ ਵੀ ਛਤਰੀ ਲੈ ਲੈ ਕਰ
ਲੈ ਮਾਸੀ ਮੀਂਹ ਪੈਣ ਲੱਗਿਆ।
ਬਾਈ, ਇਹ ਛਤਰੀ ਲੈ ਨਹੀਂ ਸਕਦਾ, ਰਸਤਾ ਹੀ ਇਹੋ ਜਿਹਾ।
ਹਾਂ
ਇਹ ਛਤਰੀ ਲੈ ਕੇ ਇਹਨੇ ਮਰਨਾ।
ਤੂੰ ਛਤਰੀ ਲੈ ਕੇ ਉਹਨੇ ਆ ਨਹੀਂ ਸਕਦਾ ਇੱਕ ਹੱਥ 'ਚ
ਨਹੀਂ, ਛਤਰੀ ਛਤਰੀ ਕਿਆ ਕਰਨੀ।
ਮੈਂ ਜੱਗੇ ਲੈ ਕੇ ਦਿਖਾਓ ਉਹ ਤਕਲੀ ਕਿੱਥੇ।
ਗਿਰ ਜੂਗਾ, ਇਹਨੂੰ ਪਤਾ ਹੈ।
ਨਾ ਨਾ, ਰਸਤਾ ਸਾਡਾ ਸਿਕਸ ਲਾਈਨ ਆ।
ਜਗੇ ਮੀਂਹ ਕਾਤ ਨਹੀਂ ਪੈਂਦਾ ਰਾ,
ਮੀਂਹ ਬਾਈ ਇਹਨਾਂ ਨੇ ਕੋਈ ਮੱਲਾ ਦੇ ਉੱਪਰ ਮੁੱਦਾ ਮਾਰਿਆ ਵਾ।
ਬਾਏ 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 ਬਜੇ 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 ਬਜੇ
ਬੱਚੇ ਨੂੰ ਨਹੀਂ ਪਤਾ ਹੈਗਾ। ਸਿੰਧੂ ਨਾਲ ਦਾ ਬਾਈ ਚੱਲਦਾ ਇਹ ਕੰਮ।
ਤੂੰ ਐਂ ਦੱਸ ਵੀ ਕੋਠੇ 'ਤੇ ਕਿਆ ਚੀਜ਼ ਮੁੱਦੀ ਮਾਰੀ ਵੇ ਕਿ ਸਾਰੇ ਭਾਂਡੇ ਲਟਕਾਏ ਵੇ ਉੱਪਰ।
ਹਾਂ, ਸਿੰਧੂ ਨਾਲ ਹੀ ਬਾਈ ਮਸ਼ੀਨ ਤੇ ਕੰਮ।
ਪੂਰੀ ਨੂੰ ਲੈ ਕੇ ਜਾਂਦੇ ਆ, ਇਹਨਾਂ ਦੀ ਜੇਸੀਬੀ ਦਾ ਕੰਮ ਰੁਕ ਜਾਂਦਾ ਕਹਿੰਦੇ ਮੀਂਹ ਪਿਆ
ਸਿੰਧੂ ਬਾਈ ਤਵਾ ਕਿੱਥੇ ਤੁਹਾਡਾ?
ਇਹਦਾ ਬਾਗੜ ਮੋਦੀ ਮਾਰ ਕੇ ਰੱਖੀ ਹੋਈ।
ਤਵਾ ਲੈ
ਇੱਧਰ ਬਾਈ ਬਚਾ ਨਹੀਂ, ਇਹਨੂੰ ਕਿਆ ਪਤਾ ਭਗਤ ਨੂੰ ਯਾਰ।
ਬੱਚੇ ਮੀਂਹ ਕਦਾ ਨਹੀਂ ਪੈਂਦਾ? ਮੈਂ ਸਭ ਪਤਾ ਇਹਨੂੰ।
ਹਾਂ ਨਹੀਂ ਜਗੇ ਸਰਾਟੇ ਚੱਲ ਪਏ ਸੌਣ ਦੇ ਨਾ।
ਸਾਉਣ ਦੇ ਸਰਾਟੇ ਚੱਲ ਗਏ, ਏਦਾਂ ਹੀ ਪੈਣਾ ਹੁੰਦਾ।
ਨਹੀਂ, ਹਰੀ ਭਾ ਦੜੂਕਾ ਪਿਆ ਪੂਰੀ ਕਹਿੰਦਾ ਪੂਰਾ ਢਾਈ ਢਾਈ ਤਿੰਨ ਘੰਟੇ।
ਆ ਲਿਆ ਫੋਨ ਆ ਲਿਆ ਬਾਈ।
ਹਾਂ, ਤਿੰਨ ਘੰਟੇ ਲਗਾਤਾਰ।
ਫਿਰ ਇਹ ਸਾਰੇ ਹੀ ਮੀਂਹ ਹੈ ਸਿੰਧੂ,
ਆਪਣੇ ਬਰੀਕ ਝਰਨਾ ਰੱਖਿਆ ਵਾ ਰੱਬ ਨੇ।
ਸਵੇਰੇ ਛੇ ਵਜੇ ਰੁਕ ਗਿਆ।
ਬਰੀਕ ਝੜਨਾ ਵੀ ਜੇ ਸ਼ਾਮ ਤੱਕ ਚੱਲੀ ਗਿਆ ਇਹਨੇ ਤਸੱਲੀ ਕਰਾ ਲੈਣੀ ਹੈ।
ਨਹੀਂ ਨਹੀਂ, ਇੰਨੇ ਨਾ ਨਹੀਂ ਸੋਣਾ ਤਾਂ ਪਹੀ ਵੀ ਨਹੀਂ ਗਿੱਲੀ ਹੋਈ।
ਇੰਨੇ ਨਾ ਕੱਲ ਜੇ ਅਸੀਂ ਉੱਧਰ
ਸਿੰਧੂ ਦੇ ਤਵੇ ਥੱਲੇ ਤਾਰ ਕੇ ਆਉਣੇ ਪੈਣੇ ਆ, ਫੇਰ ਕੁਝ
ਜੱਗੇ ਆ ਛਰਵਾ
ਕੱਲ ਜੇ ਅਸੀਂ ਉੱਧਰ ਦੇ ਕਹਿੰਦੇ ਮੀਂਹ ਪੈਂਦਾ, ਜੇ ਉਰੇ ਆ ਕੇ ਦੇਖਿਆ ਸੁੱਕਾ।
ਹੋ ਸਕਦਾ।
ਕੱਲ ਰੋਪੜ ਵੀ ਮੀਂਹ ਪੈ ਲਏ ਸਿੰਧੂ,
ਇੱਧਰ ਹੈ ਨਹੀਂ ਤਾਂ ਪਰ ਅਨੰਦਪੁਰ ਸਾਹਿਬ
ਆਪਣੇ ਵੀ ਪੈ ਰਹਿਣਾ ਜੱਗੇ, ਸਾਰੀ ਦਿਹਾੜੀ ਪਈ ਆ, ਤਿੰਨ ਦਿਨ ਪਚਾਨਵੇਂ ਪਰਸੈਂਟ ਹੈ। ਉਹ ਐਂ ਤਾਂ ਹੈ ਨਹੀਂ ਵੀ ਰੱਬ ਕੀ ਲਿਆ।
ਪੈ ਜਾਵੇ ਵਧੀਆ।
ਹਾਲੇ ਜੇ ਭੂਰੀ ਨੂੰ ਪੁੱਛਿਆ ਉਹਨੇ ਤਾਂ ਫਿਰ ਸਾਈਨ ਕਰਕੇ ਦੇ ਰਹੇ ਨੇ, ਉਹ ਪੱਕਾ ਦੱਸ ਦਿੰਦਾ ਏ।
ਚੱਲਦੇ ਆ ਉਹਦੇ ਕੋਲ। ਕੱਲ ਦੇਖ ਲਾ ਜਵਾਬ ਦੇ ਗਿਆ ਤਾਂ ਪਿਆ ਨਹੀਂ ਹੈਗਾ।
ਹਾਂ, ਲਿਖ ਕੇ ਦੱਸ ਦਿੰਦਾ ਜੱਗੇ ਉਹ।
ਕੱਲ ਮੁੜ ਗਿਆ ਲਿਖ ਕੇ ਜੀ, ਲਿਖ ਕੇ ਪੱਕਾ।
ਕੱਲ ਪਿਆ ਤਾਂ ਹੈ।
ਕਿੱਥੇ ਭੂਰ ਜੀ ਪਈ ਆ ਮਾੜੀ ਜੀ, ਪਹੀ ਵੀ ਨਹੀਂ ਗਿੱਲੀ ਹੋਈ।
ਪੂਰੀ ਕਹਿੰਦਾ ਮਾਸੜ ਨੂੰ, ਕਹਿੰਦਾ ਮੈਂ ਲਿਖ ਕੇ ਦੇਣ ਨੂੰ ਤਿਆਰ ਆ ਵੀ ਅੱਜ ਮੀਂਹ ਨਹੀਂ ਪੈਣਾ। ਗੱਲ ਸੱਚੀ ਹੋ ਗਈ, ਅੱਜ ਵੀ ਉਹਦੇ ਹੁਣ ਸਾਈਨ ਕਰਾ ਕੇ ਲਿਆਉਣੇ ਆ।
ਹਾਂ, ਕੱਲ ਦਾ ਪਿਆ ਨਹੀਂ ਹੈਗਾ। ਪੂਰੀ ਨੂੰ ਕਹਿ ਕੇ ਹੁਣ ਮਾਸੜ ਦਾ ਫੋਨ ਆਇਆ, ਸਿਲੰਡਰ ਮੁੱਕ ਗਿਆ ਰਾਤ।
ਹਾਂ, ਮੁੱਕ ਗਿਆ ਉਹ।
ਕੰਮ ਖਤਰੇ ਵਾਲਾ ਹੀ ਆ। ਮਾਸੜ ਕਹਿੰਦਾ ਸਵੇਰੇ ਮੁੱਕ ਗਿਆ ਤਾਂ ਮਿਸਤਰੀ ਆਉਣੇ ਵਾਲੇ, ਮੈਂ ਕਹਿ ਕੇ ਆਉਂਦਾ ਬਾਈ।
ਚੱਲ ਕੋਈ ਨਹੀਂ, ਭਰਾ ਕੇ ਦੇ ਦਿੰਦੇ ਆ
ਠੀਕ ਹੈ, ਉਹ ਕਰ।
ਬਾਈ। ਪੂਰੀ ਤੇਰੇ ਪਾਸ ਹੀ ਤਾਂ ਆਏ ਐ, ਸਾਨੂੰ ਲਿਖਤੀ ਰੂਪ ਮਾਦੇ ਵੀ ਮੀਂਹ ਹੈਗਾ।
ਆਜਾ ਆਜਾ ਆਜਾ। ਮੀਂਹ ਲੈ ਉਹ ਤਾਂ ਕੱਦੇ ਆਲੇ ਧਰਮਰਾਜ ਦੇ ਦੋ ਚਿੱਤਰਗੁਪਤ ਨਹੀਂ ਕਹਿੰਦੇ ਸੌ ਪਰਸੈਂਟ ਮਾਲਾਂ ਚ ਮੁੜ ਗਏ।
ਕਿਆ ਕਹਿੰਦੇ
ਆ ਦੱਸ ਕਿਹੜਾ ਮੀਂਹ ਪਿਆ? ਉਹ ਡੰਗਰ ਵਾਲਾ ਵੀ ਨਹੀਂ ਮਿਲਿਆ। ਹਾਂ ਹਾਂ,
ਉਹ ਇਹਨਾਂ ਨੂੰ ਕਿਆ ਹੋ ਗਿਆ, ਨਿਆਣੇ ਬਾਰ-ਬਾਰ ਆਈ ਜਾਂਦੇ, ਮੈਨੂੰ ਲੱਗਦੀ ਵੈਨ ਲੰਘ ਗਈ।
ਇਹਨਾਂ ਦੀ ਵੈਨ ਲੰਘ ਗਈ ਮੈਨੂੰ ਲੱਗਦਾ।
ਬੰਟੀ ਬਾਈ ਕੀ ਹਾਲ ਹੈ?
ਹਾਂ, ਮੀਂਹ ਚਾਹੀਦਾ।
ਆ ਰੇ ਜਿਹਨੂੰ ਮੀਂਹ ਚਾਹੀਦਾ ਏ ਕਿ ਨਹੀਂ ਹੈ?
ਆਏ ਨਹੀਂ ਮੀਂਹ ਯਾਰ, ਆ ਮੀਂਹ ਹੈ ਕੋਈ? ਮੀਂਹ ਤਾਂ ਪਵੇ।
ਨਹੀਂ ਤੁਹਾਡੇ ਪੂਰੀ ਆ ਕੇ ਤਾਂ ਤੇਰਾ ਨਹੀਂ ਮੈਂ ਬਹੁਤ ਪਹਿਲੇ ਹਰੀ ਬਗਨ ਨਹੀਂ।
ਉਧਰ ਬਹੁਤ ਆ,
ਉਧਰ ਪੈ ਲਿਆ।
ਹੂੰ
ਇੱਧਰ।
ਬਾਈ ਜੱਗੇ, ਹੁਣ ਤਾਂ ਪੱਕੇ ਸਾਈਨ ਹੋ ਗਏ, ਹੁਣ ਨਹੀਂ ਪੈਣਾ।
ਇਹਨੇ ਤਾਂ ਮੈਂ ਆਹ ਲੈਂਟਰ ਜੋਣ ਲਾਉਣੇ ਟਿਪ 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 ਕਰਕੇ, ਤੇ ਤੂੰ ਇਕੱਠਾ ਪੈ ਜਾ ਫਿਰ ਆਪਣਾ ਨਿਕਲ ਜਾ।
ਮਨਸੂਏ ਪੈ ਗਿਆ, ਮਨਸੂਏ ਪੈ ਗਏ।
ਲੈ ਪੂਰਾ ਬਣੀ ਨਹੀਂ ਨਹੀਂ
ਪੂਰੀ ਆ ਛਤਰੀ ਤੇਰੀ ਡੰਗਾਈ ਚ ਜ਼ਿਆਦਾ ਏ ਭਾਈ।
ਲਗਾਈ ਯਾਰ, ਉਹ ਤੇਰੇ ਵਾਲੀ ਡੂੰਗੀ ਲਾਤੀ ਮੈਨੂੰ।
ਹਾਂ, ਡੂੰਗੀ ਜ਼ਿਆਦਾ ਏ।
ਇਹਦੀ ਬਣਤਰ ਘੈਂਟ ਆ, ਇਹ
ਹਾਂ ਜੇ
ਇਹ ਆਏ ਆ ਇਕੱਠੀ ਜੀ।
ਸਿੱਧੀ ਜੀ ਆ।
ਭਾਈ ਦੋ ਤਰ੍ਹਾਂ ਦੇ ਮਾਡਲ, ਇੱਕ ਬੰਟੀ ਲਿਆਇਆ, ਥੋੜੀ ਜਿਹੀ ਹੈਵੀ ਲਿਆਇਆ ਏ।
ਇੱਥੇ ਜਾਈ ਹੋਰੇ ਕੁਛ
ਲੈ ਇੱਥੇ ਚਾਹੀਦੀ, ਇੱਥੇ ਤਾਂ ਉਹ ਇਹ ਹੁੰਦੀ ਇੱਕ ਝੁੰਗੀ ਟਾਈਪ ਜੀ ਉਹ।
ਉਹ ਨਦੀ ਆ ਗਈ ਨਾਲੇ।
ਹਾਂ, ਮੀਂਹ ਤਾਂ ਪਿਆ ਨਹੀਂ ਹੈਗਾ।
ਹਾਂ, ਪਾਣੀ ਆ ਗਿਆ ਬਾਹਰ ਪਾਉ ਪੈਂਦਾ, ਉਰੇ ਨਹੀਂ ਪੈਂਦਾ। ਗੱਡੀ ਲਿਆਂਦੀ ਨਾਲ।
ਮਾਲਾ ਚ ਨਹੀਂ ਪੈਂਦਾ।
ਆਹ ਲਿਆਂਦੀ ਕੱਟੀ
ਹੋਰ
ਸੱਤ ਤੇ ਘੁੰਮਿਆ ਪੂਰਾ ਸੱਤ ਦਿਨ
ਸੱਤ ਦਿਨ ਇਹਦੇ ਖਾਤਰ।
ਇਹਦੇ ਬਾਅਦ ਇੱਕ ਦਿਨ ਧੂਰੀ ਲੰਘ ਗਿਆ ਅੱਧਰੇ
ਹੂੰ
ਪਹਿਲੇ ਸੂਏ ਕੱਟੀ ਆ,
ਹਾਂ ਚੌਕੀ ਮੂੰਹ ਤੇ
ਸੂਈ ਵੀ ਆ।
ਕੱਟੀ ਵੀ ਜੱਗੇ ਊਂ ਵੀ ਵਧੀਆ ਏ।
ਜਿਹੜੀ ਆ ਕੱਟੀ ਆ ਨਾ, ਆ ਕੱਟੀ ਬਾਲਟੀ ਰੱਖ ਦੇ, ਆਪੇ ਭਰ ਦਿੰਦੀ ਆ।
ਹਾਂ, ਕਿਹੜੀ?
ਆਹ ਇਹ ਦੁੱਧ ਨਾਲ ਨਹੀਂ, ਗੋਹੇ ਨਾਲ।
ਲੈ ਗੋਹੇ ਨਾਲ।
ਇਹ ਦੁੱਧ ਨਾਲ ਨਹੀਂ ਭਰਦੀ ਹੈਗੀ, ਇਹ ਕਿਤੇ ਭਾਲੇ ਕਿਤੇ ਦੁੱਧ ਨਾਲ ਭਰਦੀ।
ਤਾਂ ਬਣਾ ਗਈ।
ਅੱਛਾ ਲਓ ਜੀ ਬਾਈ,
ਆ ਟੇਟਾ ਅੰਦਰ ਕਰ, ਸਾਲਾ ਫੋਰਮੈਨ ਕੱਢ ਕੇ ਛੱਡ ਜਾਂਦਾ।
ਕੀ ਹੈਗਾ?
ਕਿੱਥੇ ਆ? ਜਮਾ ਵੀ ਨਹੀਂ ਹੈਗਾ,
ਇੱਥੇ ਲੈ ਕੇ ਚੱਲਣਾ ਆ ਜਾ ਆ
ਜਮਾ ਵੀ ਨਹੀਂ ਹੈਗਾ। ਜਮਾ ਨਾਰਮਲ ਖੜਾ
ਆ ਜਾ ਆ ਜਾ
ਅੱਛਾ,
ਲੈ, ਜਮਾ ਹੀ ਨਾਰਮਲ ਆ।
ਆ ਲੈ ਆ
ਦੇਖ
ਆ ਨਾਰਮਲ ਆ ਛੱਡ ਆ ਛੱਡ ਇਹਦੇ ਗੋਡੇ
ਉਹ ਜਮਾ ਵੀ ਨਹੀਂ ਹੈਗਾ। ਲੈ ਨਾ ਨਾ ਕੱਢ, ਉਹ ਜਮਾ ਵੀ ਨਹੀਂ ਹੈਗਾ।
ਇਹਦੇ
ਕੀ
ਉਹ ਠੰਡਾ ਤਾਂ ਆਇਆ ਹੋਣਾ ਮੈਨੂੰ।
ਮੇਰੀ ਗੱਲ ਤਾਂ ਸੁਣ, ਕਿੰਨਾ ਕੁ ਟਾਈਮ ਖਿੱਚ ਲੂਗਾ ਇਹ?
ਕਿੰਨਾ ਕੁ ਟਾਈਮ ਚੋਰੀਆਂ ਕਰ ਕਰ ਖਾ ਲੂਗਾ।
ਦਿਖਤਾ ਜਾਣਾ ਇਹ।
ਆ ਆ ਗਿਆ।
ਇਹ ਖਰਾਕਾਂ ਖਾਧੀਆਂ ਵੀ ਆ ਇਹ।
ਉਹ ਬਹੁਤ ਆ ਦੇ। ਉਹ ਹੁਣ ਤਾਂ ਮਿੱਠਾ ਨਹੀਂ ਮਿਲਿਆ, ਬਹੁਤ ਟਾਈਮ ਹੋ ਗਿਆ। ਹਾਂ ਨਾ
ਮਿੱਠਾ ਕੱਲ ਹੈਗਾ ਤਾਂ
ਨਾ ਨਾ ਹੈਗਾ ਤਾਂ ਇੱਥੇ
ਹੁਣ ਤੂੰ ਲੱਡੂ ਮੰਗਦਾ
ਉਰੀ
ਅੱਲਾ ਅੱਲਾ ਲੰਗਰ ਹੈਗਾ ਤਾਂ
ਨਾ, ਤੂੰ ਲੱਡੂ ਮੰਗਦਾ ਵੀ ਲੱਡੂ ਮੰਗਦਾ
ਸੁਣ ਸੁਣ ਤਾਂ ਸਹੀ, ਕੱਲ ਮਿੱਠਾ ਹੈਗਾ ਤਾਂ,
ਸਾਡੇ ਨਾਲ ਤਾਂ ਚੂਹੇ ਚੰਗੇ ਆ, ਚੂਹਿਆਂ ਨੂੰ ਲੋਕ ਲੱਡੂ ਪਾਉਂਦੇ ਆ।
ਚੂਹੇ ਨੂੰ ਮਿੱਠਾ ਮਿਲਦਾ
ਕੱਲ ਮਿੱਠਾ ਹੈਗਾ ਤਾਂ ਇਹਨੂੰ ਮੁੱਕੇ ਤੇ ਫੋਨ ਕਰਿਆ ਮਿੱਠਾ।
ਹਾਂ, ਮੁੱਕੇ ਤੇ ਤਾਂ
ਨਹੀਂ, ਤੂੰ ਲੱਡੂ ਮੰਗੇ ਤੇ
ਲੱਡੂ ਖਿਲਾ ਦੇ ਯਾਰ ਬਿਆ ਦੇ ਕਰਦੇ ਕਿਰਪਾ। ਹੁਣ ਤਾਂ ਬਰਸਾਤ ਆ ਗਈ,
ਤੈਨੂੰ ਤੈਨੂੰ ਉਹੀ ਗਲਾਰੇ ਦਾ ਕਿਲੋ ਲੱਡੂ ਆ ਚਲੀਏ।
ਹੁਣ ਤਾਂ ਬਰਦਾਸ਼ਤ ਆ ਗਈ। ਲੈ ਉਹ ਉਹ ਨਹੀਂ ਵਧੀਆ ਲੱਗਦੇ ਜਿਹੜੇ ਵੱਟ ਕੇ ਆਹ
ਉਹ ਨਹੀਂ ਵਧੀਆ ਲੱਗਦੇ।
ਬੰਟੀ ਹੁਣ ਬਾਈ
ਉਂਗਲੀਆਂ ਨੂੰ ਰਾਜਾ ਨਿਕਲਦਾ।
ਪਿੱਛੇ ਹੋ ਜਾ, ਪੂਛ ਮਾਰਨੀ ਤੇਰੇ।
ਸੌਣ ਦੇ ਨਰਾਤੇ ਸ਼ੁਰੂ ਹੋ ਗਏ, ਹੁਣ ਅੱਜ ਲੰਗਰ ਲੰਗਰ ਹੋਣਾ ਕਿਸੇ ਪਾਸੇ, ਮੀਂਹ ਪੈ ਗਿਆ, ਚਲੋ ਚਲੀਏ।
ਲੰਗਰ ਜਾ ਲੰਗਰ ਤੇ ਜਾ ਕੇ ਬੈਠਾ।
ਲੰਗਰ ਬਹੁਤ ਆ ਆ, ਛਤਰੀ ਲੈ ਕੇ ਲੰਘ ਜਾ ਚਲੋ।
ਲੰਗਰ ਬਹੁਤ ਤੂੰ ਦੇਖ ਕੇ ਆ।
ਹਾਂ,
ਲੱਗੇ ਜਣਾ ਦੇਖ ਕੇ ਲੱਗੇ ਜਣਾ ਨਾ ਇੱਕ ਜਗ੍ਹਾ ਆਪਾਂ ਟੈਂਟ ਲੱਗਿਆ ਵਾ ਦੇਖਿਆ, ਕਿੱਥੇ ਦੇਖਿਆ ਉਦੋਂ ਆਪਾਂ ਨੇ?
ਲੋਕੇਸ਼ਨਾਂ ਦੇਖਿਆ ਵੀ ਸਾਨੂੰ ਲੈ ਜੀ ਆ ਕੇ ਆ। ਹਾਂ, ਉਹ ਉੱਥੇ ਦਾ ਉਹ ਬੜੀ ਝੱਲੀ ਵਾਲੇ ਘੱਟ ਪਰ
ਚਮਕੌਰ ਸਾਹਿਬ ਲੱਗਿਆ ਵਾ ਦੇਖਿਆ ਮੰਡੀ।
ਸੂਆ ਵੀ ਸੂਆ ਵੀ ਹੁਣ ਆਰ ਵਾਲਾ ਰੱਖੀ
ਯਾਰ ਆ ਲੱਗਿਆ ਵਾ ਇੱਥੇ
ਨਾ
ਬੈਠੇ ਆ।
ਬਾਈਪਾਸ ਕੋਲ।
ਤੁਸੀਂ ਕੋਈ ਏਰੀਆ ਛੱਡ ਨਾ ਦਿਓ।
ਸੂਆ ਵੀ ਆਰ ਵਾਲਾ ਰੱਖੀ ਬੈਠੇ, ਕਹਿੰਦਾ ਆ ਜਾਓ, ਕਹਿੰਦਾ
ਨਾ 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 ਆਪਾਂ ਨੇ ਬਾਰਾਂ ਤੇਰਾਂ ਦਿਨ ਬਦਲ ਬਦਲ ਜਾਣਾ, ਇੱਕ ਲੋਕੇਸ਼ਨ ਬਦਲ ਜਾਣਾ।
ਰਮਾਲ ਬੰਨ ਕੇ।
ਹਾਂਜੀ ਬਾਈ, ਕਿਆ ਵੇਚਣਾ ਬੰਟੀ ਬਾਈ?
ਦੋ ਹੀ ਕੱਟੀਆਂ ਵੇਚ ਦੇਣੀਆਂ।
ਦੋਹੇ ਕੱਟੀਆਂ ਬਾਈ, ਬੰਟੀ ਕਹਿੰਦਾ ਬਕਾਊ ਆ।
ਜਿਹੜੇ ਲੈ ਕੇ ਆਇਆ ਰੇੜੀ ਪਰ ਉਹੀ ਹੈ।
ਇੱਕ ਲੱਖ ਪਚਾਸੀ ਹਜ਼ਾਰ ਮੁੱਲ ਹੈ ਇਹਨਾਂ ਦਾ।
ਹੈ ਜੀ,
ਇੱਕ ਲੱਖ ਪਚਾਸੀ ਹਜ਼ਾਰ ਮੁੱਲ।
ਆਏ ਨਾ ਨਾ ਕਰ ਯਾਰ, ਧੱਕਾ ਨਾ ਨਾ ਕਰੋ।
ਇਹਨਾਂ ਨੂੰ ਕੀ ਪਤਾ।
ਇਹ ਬਾਈ ਜੋ ਵੀ ਹੈ ਬੰਟੀ ਕਰੂਗਾ ਮੁੱਲ ਵਾਲਾ ਸਿਸਟਮ। ਬੰਟੀ ਬਾਈ ਨੰਬਰ
ਚੁਰਾਨਵੇਂ ਛੇ ਬਵੰਜਾ ਇਕਿਆਸੀ ਡਬਲ ਜ਼ੀਰੋ ਪੰਜ।
ਬਾਈ, ਬੰਟੀ ਬਾਈ ਕੇ ਕਰ ਲਿਓ ਸੰਪਰਕ ਜੇ ਕੋਈ ਕੋਈ ਵੀ ਚੀਜ਼ ਲੈਣੀ ਹੈ ਤਾਂ। ਆ ਜੋੜਾ ਇਹ ਭੂਰੀ ਦਾ ਖਹਿੜਾ ਛਡਾ ਲੈਣਾ, ਇਹ ਮੰਨਦਾ ਨਹੀਂ ਹੈਗਾ।
ਆ ਦੋ ਰੇੜੀਆਂ ਐ।
ਹੈ ਠੀਕ ਹੈ, ਖੁੱਲੀ ਵਧੀਆ ਨਾ ਇਹ ਚੱਲਦੀ ਫਿਰਦੀ
ਉਹ ਮੈਂ ਚੱਲ ਦੇ ਕੇ ਆ ਤੂੰ। ਹੋਲੀਆਂ ਦਾ ਬਹੁਤ ਵਧੀਆ ਹੈ, ਪਰ ਬੜਾ ਡੰਗਰ ਨਹੀਂ ਚੱਲਦਾ ਇਹਦੇ ਪਰ।
ਊਂ ਵੀ। ਹਾਂ
ਬੜਾ ਡੰਗਰ ਤਾਂ ਨਾਲ ਹੀ ਲੈ ਜਾਂਦਾ।
ਇਹ ਉਦਾਂ ਪੂਰੀ ਆਹ ਨਿੱਗਰ ਬਣੀਆਂ ਪਈਆਂ।
ਹਾਂ, ਟਾਇਰ ਲੱਗੇ ਮੈਂ ਜਿਵੇਂ ਮਰਜ਼ੀ ਰੋੜੋਈ ਫਰੀ ਚ।
ਹੂੰ ਹੈ ਵੀ ਜੇ ਬਣੀਆਂ ਪਈਆਂ, ਫੱਟਾ ਫੁੱਟਾ ਵਧੀਆ ਲੱਗਿਆ ਪਿਆ ਇਹ।
ਗਿਆ ਦਾ ਕਿਵੇਂ ਆ ਕੰਮ?
ਗਾਇ ਵੀ ਦੇ ਜਗਾ ਸੱਠ ਹਜ਼ਾਰ ਨੂੰ ਵਿੱਚ ਇੱਕ
ਹੂੰ ਜੱਗੇ ਨੇ ਵੀ ਵੇਚਣੀ ਜਗ੍ਹਾ।
ਲੈਣੀ ਆ ਆਪਾਂ ਪਾ ਲਈਏ ਮੰਡੀ ਨੇ।
ਯਾ ਪਾਲਾ।
ਬੰਟੀ ਦੀ ਗੈਂ ਵੀ ਦਿਖਾ ਦੇ ਮੜੀ ਮੰਡੀ ਬਹੁਤ
ਕੱਲ ਨੂੰ ਚੱਲ ਜਗਰਾਵਾਂ ਫੇ ਖੰਨੇ ਦਾ ਕਿਆ ਕਰਨਾ, ਜਗਰਾਵਾਂ ਚੱਲ ਤੇਈ ਤਰੀਕ ਨੂੰ ਅੱਧਰੇ ਹੋਰ ਕਿਆ।
ਮੰਡੀ ਬੜੀ ਆ
ਖੰਨੇ ਚੱਲਦੇ ਆ।
ਪੰਜ ਵਜੇ ਬਗੈਰ ਰੋਟੀ ਖਾਏ ਤੇ ਬਹਿ ਜਾ।
ਜਿਆਦਾ। ਫੇਰ ਹੁਣ ਟੈਂਪੂ ਨੂੰ ਫੋਨ ਕਰ ਦੇ, ਨੰਬਰ ਬੰਟੀ ਦੇ ਲੈ ਕੇ।
ਟੈਂਪੂ ਦਾ ਮਿਲ ਜੂ, ਤੂੰ ਬਣਾਉਣੇ ਜਦ ਤੱਕ ਬਸ।
ਹਾਂ
ਤੇ ਸੂਪੀ ਤਾਂ ਕਿਆ ਹੋ ਗਿਆ? ਸੂਆ ਹੋ ਗਿਆ ਨਾ?
ਤਾਂ ਕੀ ਹੋ ਗਿਆ ਫੇਰ ਅੱਜ ਚਲੋ।
ਨਹੀਂ ਸੂਆ ਵਾ ਡੰਗਰ।
ਅੱਜ ਨਹੀਂ ਗੱਲ ਬਣਦਾ।
ਅੱਜ ਕਿਹੜੀ ਮੰਡੀ ਹੈ?
ਆ ਇਹ ਵੀ ਕੰਮ ਖਰਾਬ ਫੇਰ ਨਹੀਂ ਬਾਈ ਲੋਟ ਹੈਗਾ ਸੈੱਟ।
ਹੁਣ ਆਹ ਛੇ ਦਿਨ ਘੁੰਮਿਆ ਮੈਂ, ਛੇ ਦਿਨ।
ਪੂਰੀ ਲੈ ਚੱਲਦੇ ਆ, ਪੂਰੀ ਲੈ ਚੱਲਦੇ, ਲਾਈਟਾਂ ਬਾਕਾ ਮਾਰ ਗਈ ਗੁਰਜੀਤ ਨੇ।
ਸਾਰੀ ਸਾਰੀਆਂ ਸਾਰੀਆਂ ਮੰਡੀਆਂ ਲਾਦੀਆਂ ਹੈ ਬਈ, ਮੰਗਣੇ ਵਿਆਹ ਵਾਲੀ ਮੰਡੀ ਨਹੀਂ ਲਾਦੀ
ਹਾਂ
ਹਾਂ, ਇਹ ਵਾਲੀ ਲੱਗਣੀ ਚਾਹੀਦੀ ਆ।
ਹੈ। ਲੱਗਣੀ ਚਾਹੀਦੀ ਹੈ ਇਹ ਵੀ ਉਹ ਹਿਸਾਬ ਨਾਲ ਵੀ ਹਾਂ, ਜਿੱਦਾਂ ਦੇ ਹੋਏ ਪਿੰਡਾਂ ਦੇ ਜਿੰਨੇ ਵੀ ਛੜੇ ਛੁੜੇ ਸਾਰੇ ਟਰਾਲੀ ਭਰ ਕੇ ਲੈ ਜਾਓ, ਠੀਕ ਆ।
ਹਾਂ, ਆ ਇਹਦਾ ਕੱਦਾ ਕੱਟਾ ਕੱਟੀ ਕਰ ਲੈਣਾ ਸੀ। ਇਹਦਾ ਕੱਦਾ ਵੀ ਕੱਟਾ ਕੱਟੀ ਕਰ ਲੈਣਾ ਦਾ।
ਉੱਥੇ ਉਧਰ ਦੇ ਉਧਰ ਉਹ ਆਉਣ ਪਾਲਟੀ ਆ, ਬੰਦੇ ਦੇਖਣ ਆਉਣ ਵੀ ਕਿਹੜਾ ਮੁੰਡਾ ਠੀਕ ਹੈ, ਕਿਹੜਾ ਨਹੀਂ।
ਹੁਣ ਨੂੰ ਢੋਲ ਵੱਜਦਾ ਹੀ ਆਉਣਾ ਦਾ।
ਬੰਟੀ ਯਾਰ ਇਹਦਾ ਖਾ ਲੈ ਸਾਜਰੀ ਹਿੱਲ ਗਏ ਯਾਰ ਇਹ ਤਾਂ।
ਤੋੜ ਕੇ
ਚਾਹੀਦਾ ਚਾਹੀਦਾ ਚਾਹੀਦਾ,
ਕੀ ਚਾਹੀਦਾ ਵੀ ਸਾਰੇ ਸਿਸਟਮ ਹੈਗੇ, ਕਿ ਨਹੀਂ ਹੈਗਾ।
ਇਹ ਸਿਸਟਮ ਨਹੀਂ ਹੈਗਾ।
ਪਾਫੇ ਕੰਮ ਖਰਾਬ ਹੋ ਜੇ ਕਰਨਾ।
ਹੁਣ ਤਾਂ ਆਏ ਆ ਜਿਹੜਾ ਤੀਹ ਦੇ ਉੱਪਰ ਚਲੇ ਗਿਆ,
ਜੇ ਕੋਈ ਇੱਕ ਅੱਧਾ ਆਇਆ ਵੀ ਭਾਈ ਮੈਂ ਕਰਾਉਂਦਾ ਏ, ਉਹ ਸਾਰਿਆਂ ਨੇ ਕੁੱਟਦੇ ਕਰਨਾ।
ਤਾਂ ਸੋਹਣਾ ਜਿਹੜਾ ਜਿਹੜਾ ਤੀਹ ਦੇ ਉੱਪਰ ਚਲੇ ਗਿਆ ਉਹ ਕਹਾਉਂਦਾ ਨਹੀਂ ਹੈਗਾ ਮੈਂ ਛੜਾ।
ਹਾਂ ਹਾਂ
ਪਰ ਬਾਈ ਹੁਣ ਜੇ ਲੋਕਾਂ ਦੇ ਮਿਹਣੇ ਮੂਹਣੇ ਜੇ ਵੱਜਣ ਲੱਗ ਜਾਂਦੇ ਆ, ਫਿਰ ਉਹ ਸਮਝ ਲਵੇ ਵੀ ਹਾਂ ਹੈਗਾ ਹੈਗਾ।
ਆਹ ਤਾਂ ਅਮਰੇ ਮਰੇ ਲੱਗਦੀ ਆ। ਉਹ ਆਹ ਤਾਂ ਇਹਦੇ ਲੱਗਦੀ ਆ। ਉਹ ਆਹ ਤਾਂ ਇਹਦੇ
ਆ ਚੱਲ ਪਿਆ ਕੰਮ
ਚੱਲ ਚੱਲ ਮੈਂ ਗੇੜਾਦਾਰ ਵੀ ਕਦਰ ਪੈ ਗਈ, ਮੀਂਹ ਆ ਗਿਆ।
ਲਾਤੀ ਚੜੀ ਚਲਾ ਦੇ ਬੜੀ।
ਉਹ ਅਮਨ ਆ ਗਿਆ, ਉਹ ਮੀਂਹ ਆ ਗਿਆ।
ਦੇਖੇ ਵੱਧ ਗਿਆ
ਆ ਆ ਹੋਰ ਤੇਜ਼।
ਪੂਰੀ ਪੂਰੀ ਕਿੱਧਰ ਓ ਤੁਹਾਡੀ ਇੰਨਾ ਕਾਹਦਾ ਵਾ। ਪੂਰੀ ਪੂਰੀ ਕਿੱਧਰ ਤੇ ਆਇਆ, ਕਿੱਧਰ ਤੇ ਆਇਆ?
ਆਹਾ, ਚਮਕੌਰ ਸਾਹਿਬ ਤੇ ਆਇਆ, ਬਾਬਿਆਂ ਨੇ ਭੇਜਿਆ।
ਆ ਬਾਬੇ ਵਾਲੀ ਪੂਰੀ ਦੀ ਸੁਣੀ ਹੈ, ਕਹਿੰਦਾ ਬੰਦਾ ਖੇਤ ਮਾ ਗੇੜਾ ਮਾਰਨ ਆਇਆ, ਮੁੱਲ ਪਾ ਦੇਵਾ।
ਮੱਲ ਪਾਤਾ। ਆਹ ਨਜ਼ਾਰਾ ਆ ਗਿਆ। ਓਹ ਬਹੁਤ ਨਜ਼ਾਰਾ।
ਕਿੱਦਾਂ ਕਾ ਗਿਆ?
ਉਹ ਸਪਰੇ ਹੋ ਗਈ, ਉਹ ਛਤਰੀ ਤੇਲੇ ਦੀ ਸਪਰੇ ਹੋ ਗਈ, ਹੋ ਗਈ ਹੋ ਗਈ।
ਛਤਰੀ ਉੜ ਗਈ, ਪੂਰੀ ਹੋ ਗਈ ਤੇਲੇ ਦੀ।
ਉਹ ਚੈਸ ਵੀ ਨਾ, ਸੁੰਡੀ ਵਾਲੀ ਵੀ ਦੇ ਦੋ, ਸੁੰਡੀ ਵਾਲੀ ਵੀ।
ਆਹਾ
ਸਭ ਸਵਰਿਆ ਦਾ ਇਲਾਜ ਹੈ।
ਹਾਂ, ਨਜ਼ਾਰਾ ਬਾਤ ਆਉਂਦਾ ਮੀਂਹ ਵਾ।
ਖਾਸਾ ਆ ਗਿਆ ਭਾਈ।
ਮੈਂ ਕਿਹਾ ਰੋਪੜ ਚੱਲੀਏ ਆਈ ਵਿਚਲੀ ਗਲੀ ਨੂੰ ਕੂਕਾ ਮਾਰਦੇ।
ਆਹਾ, ਰੰਗ ਲਾ ਤੇ।
ਜਿੱਕੇ ਕਰਦਾ ਫਿਰ ਛੱਡ ਦੇ ਛਤਰੀ ਤੂੰ ਤਾਂ ਹੂੰ ਗੇਰ ਦੇਣਾ ਸਾਨੂੰ ਕੱਤ ਗੱਲ।
ਤੂੰ ਫੜਦਾ ਨਹੀਂ ਛਤਰੀ।
ਮੈਂ ਫੜੀ ਪਿਆ ਰਖਾ ਹੱਥ ਕੇ ਛੱਡ ਦੇ।
ਆਹਾ, ਲਾਲ ਪਾਣੀ ਆ ਗਿਆ।
ਵਾਹ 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 ਵਾਹ, ਰੌਣਕਾਂ ਲਾਤੀਆਂ।
ਉਹ ਰੱਬ ਨੇ ਸੁਣ ਲਈ।
ਆ ਗਿਆ।
ਚੱਲ ਪਿਆ ਪ੍ਰੋਜੈਕਟ। ਉਹ ਛਤਰੀ ਉੱਪਰ ਕਾਹਦੇ ਗਈ?
ਉਹ ਮੀਂਹ ਆ ਗਿਆ।
ਹੌਲੀ ਮੈਂ ਭੈਣ ਚ ਹੌਲੀ।
ਉਹ ਗੱਡੀ ਆ ਗਈ ਨੇ ਪਿਓਰੇ ਦਾ।
ਓ ਭਾਈ ਓਏ,
ਉਹ ਹੌਲੀ ਬਾਈ ਓਏ।
ਹਾਂ ਹਾਂ ਹਾਂ, ਬੱਤੀ ਚ ਪਾਣੀ ਮਾਰਿਆ।
ਆਹਾ, ਉਹ ਪੂਰਾ ਆ ਗਿਆ, ਹੁਣ ਆਇਆ।
ਜਗੇ ਹੈਗਾ ਹੈਗਾ, ਆ ਗਿਆ ਆ ਗਿਆ
ਜੇ ਆਪਾਂ ਬਾਹਰ ਨਿਕਲੇ ਤਾਂ ਆਇਆ, ਨਹੀਂ ਕਿੱਥੇ ਆਉਣਾ।
ਤਾਂ ਆਇਆ ਲੈ, ਮਨਾਇਆ ਰੱਬ। ਮੈਂ ਕਿਹੜਾ ਪਿੰਡ ਤੱਕ ਦਰੂਕਾ ਡਾਲ ਦੇਣਾ।
ਆਹਾ,
ਉਹ ਗੱਡੀ ਹੋਰ ਆ ਗਈ।
ਚੱਲੂ ਕੰਮ ਚੱਲੂ। ਆਹ ਜੀਰੀ ਦੇ ਕਿਤੇ।
ਓ ਭਾਈ ਓ
ਆਹ ਮੀਂਹ ਆ ਗਿਆ।
ਹੌਲੀ।
ਉਹ ਮੀਂਹ ਆ ਗਿਆ ਓਏ।